ਅੱਜ ਮੈਂ ਚੰਡੀਗੜ੍ਹ ਪੁਲਿਸ ਦਾ ਅੰਕੜਾ ਜ਼ਰੂਰ ਸ਼ੇਅਰ ਕਰਨਾ ਚਾਹੂੰਗਾ ਕਿ ਚੰਡੀਗੜ੍ਹ ਪੁਲਿਸ ਜਿਹੜੀ ਆ, ਉਹ ਕਿੰਨੀ ਤੇਜ਼ੀ ਦੇ ਨਾਲ ਐਕਸ਼ਨ ਕਰਦੀ ਆ। ਚੰਡੀਗੜ੍ਹ ਦੀ ਪੁਲਿਸ ਜਿਹੜੀ ਆ, ਬੜਾ ਤੇਜ਼ੀ ਦੇ ਨਾਲ ਐਕਸ਼ਨ ਕਰਦੀ ਆ। ਇੱਕ ਰਿਟ ਪਟੀਸ਼ਨ ਨੰਬਰ CRM number 5292/2024, 11785 2024, ਇੱਕ ਰਿਟ ਪਟੀਸ਼ਨ ਫਾਈਲ ਜਿਹੜੀ ਆ, ਸੁਰਿੰਦਰ ਕੁਮਾਰ ਐਂਡ ਅਦਰ ਦੇ ਨਾਂ ਦੇ ਉੱਤੇ ਫਾਈਲ ਹੁੰਦੀ ਆ। ਇਹ ਰਿਟ ਪਟੀਸ਼ਨ ਫਾਈਲ ਹੁੰਦੀ ਆ, ਜਿਹਦੇ ਰਾਹੀਂ ਇਹ ਪਤਾ ਚੱਲਦਾਗਾ ਕਿ ਯੂਟੀ ਦੇ ਅੰਦਰ ਕਿ ਜਿਹੜੀ ਚੰਡੀਗੜ੍ਹ ਪੁਲਿਸ ਆ, ਉਹਦੇ ਅੰਦਰ 15/5, ਮੈਂ ਅੰਕੜਾ ਸ਼ੇਅਰ ਕਰ ਦਾਂਗਾ, 15/5/2024 ਤੱਕ 25,741 ਜਿਹੜੀਆਂ ਕੰਪਲੇਂਟਸ, ਖਾਸ ਕਰਕੇ ਸਾਈਬਰ ਕ੍ਰਾਈਮ ਦੀਆਂ, ਪੈਟੀ ਆਫੈਂਸਸ ਦੀਆਂ, ਫੈਮਿਲੀ ਮੈਟਰ ਦੀਆਂ, ਲੋਕਾਂ ਦੀ ਲੜਾਈ ਦੀਆਂ, ਲੁੱਟਾਂ ਖੋਹਾਂ ਦੀਆਂ, ਠੱਗੀ ਦੀਆਂ, ਚੀਟਿੰਗ ਦੀਆਂ, ਇਹ ਦਰਜ ਹੁੰਦੀਆਂ ਨੇ, ਜਿਨ੍ਹਾਂ ਵਿੱਚੋਂ 18,464 ਜਿਹੜੀਆਂ ਕੰਪਲੇਂਟ ਨੇ, ਉਹ ਡਿਸਪੋਜ਼ ਆਫ ਹੋ ਜਾਂਦੀਆਂ ਨੇਗੀਆਂ। ਲੇਕਿਨ 15/5/24 ਤੱਕ, ਇਹ ਆਨਰੇਬਲ ਹਾਈ ਕੋਰਟ ਦਾ ਐਫੀਡੇਵਿਟ ਹੈ, ਮੇਰਾ ਨਹੀਂ ਹੈਗਾ। ਮੈਂ ਸਪਸ਼ਟ ਕਰ ਦਿਆਂ, ਐਫੀਡੇਵਿਟ ਮੈਂ ਨਹੀਂ ਤਿਆਰ ਕੀਤਾ, ਇਹ ਜਿਹੜਾ ਹੈਗਾ ਚੰਡੀਗੜ੍ਹ ਪੁਲਿਸ ਦਾ ਹੈਗਾ। 15/5/24 ਤੱਕ 7067, 7067, 15/5/24, ਮੈਂ ਪਿਛਲੇ ਸਾਲ ਦੀ ਗੱਲ ਕਰ ਰਿਹਾ, 15/5/24 ਤੱਕ ਲਗਭਗ 7067 ਜਿਹੜੀਆਂ ਕੰਪਲੇਂਟ ਉਹ ਪੈਂਡਿੰਗ ਪਈਆਂ ਸੀਗੀਆਂ, ਉਹ ਪੈਂਡਿੰਗ ਪਈਆਂ ਸੀਗੀਆਂ। ਪਰ ਲੇਕਿਨ 10/7/17 ਦੀ ਮੈਂ ਇੱਕ ਨਿਊਜ਼ ਵੀ ਸਾਂਝੀ ਕਰਨੀ ਚਾਹੁੰਦਾਗਾ। 10/7/17 ਦੀ ਨਿਊਜ਼ ਆ, ਚੰਡੀਗੜ੍ਹ ਭਾਸਕਰ, ਦੈਨਿਕ ਭਾਸਕਰ ਦੀ ਨਿਊਜ਼ ਆ, ਜਿਹਦੇ ਅੰਦਰ ਕਿਹਾ ਗਿਆ ਸਪਸ਼ਟ ਆ ਕਿ 4000 ਤੋਂ ਉੱਪਰ, 4000 ਤੋਂ ਉੱਪਰ ਜਿਹੜੀਆਂ 4700, ਦਿਖ ਨਹੀਂ ਰਿਹਾ, 4740, 4740 ਕੰਪਲੇਂਟਸ ਜਿਹੜੀਆਂ ਨੇ, ਉਹ ਪਿਛਲੇ 6 ਮਹੀਨਿਆਂ ਤੋਂ, ਲਾਸਟ 6 ਮੰਥ ਤੋਂ, ਯਾਨੀ 4000 ਤੋਂ ਉੱਪਰ ਕੰਪਲੇਂਟਸ, ਚੰਡੀਗੜ੍ਹ ਦੀਆਂ ਕੰਪਲੇਂਟਸ, ਜਿਹਨੂੰ ਸਿਟੀ ਬਿਊਟੀਫੁਲ ਕਿਹਾ ਜਾਂਦਾ, ਜਿੱਥੇ ਕਿਹਾ ਜਾਂਦਾ ਕ੍ਰਾਈਮ ਰੇਟ ਬਹੁਤ ਘੱਟ ਆ, ਜਿੱਥੇ ਕਿਹਾ ਜਾਂਦਾ ਪੁਲਿਸ ਤੁਰੰਤ ਐਕਸ਼ਨ ਚ ਆਉਂਦੀ ਆ, ਜਿੱਥੇ ਕਿਹਾ ਜਾਂਦਾ ਤੁਰੰਤ ਨਾਕਾ ਲੱਗ ਜਾਂਦਾਗਾ, ਜਿੱਥੇ ਕਿਹਾ ਜਾਂਦਾ ਤੁਰੰਤ ਦੋਸ਼ੀ ਫੜੇ ਜਾਂਦੇ ਨੇਗੇ, ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਕਹਾਣੀਆਂ ਜਿਹੜੀਆਂ ਉਹ ਚੱਲਦੀਆਂ ਨੇਗੀਆਂ। ਔਰ ਉਸ ਜਗ੍ਹਾ ਦੇ ਉੱਤੇ 4740, 4740 ਜਿਹੜੀਆਂ ਕੰਪਲੇਂਟਸ ਸਾਈਬਰ ਕ੍ਰਾਈਮ ਦੀਆਂ, ਲੁੱਟਾਂ ਖੋਹਾਂ ਦੀਆਂ, ਕਿ ਇੱਕ ਬਜ਼ੁਰਗ ਪਤੀ ਪਤਨੀ ਨੂੰ, ਕਰਨਲ ਨੂੰ, ਬਜ਼ੁਰਗ ਕਰਨਲ ਪਤੀ ਪਤਨੀ ਨੂੰ 3.41, ਯਾਨੀ ਕਿ 4.5 ਕਰੋੜ ਰੁਪਏ ਦੀ ਠੱਗੀ ਵੱਜੀ, ਕੰਪਲੇਂਟ ਪੈਂਡਿੰਗ ਆ। 2.5 ਕਰੋੜ ਦੀ ਪੂਰਬ ਚੀਫ ਆਰਕੀਟੈਕਚਰ ਦੇ ਨਾਲ ਠੱਗੀ ਵੱਜੀ, 2.5 ਕਰੋੜ ਦੀ ਪੈਂਡਿੰਗ ਆ। ਯਾਨੀ 2.5 ਕਰੋੜ ਦੀਆਂ, 4 ਕਰੋੜ ਦੀਆਂ, 5 ਕਰੋੜ ਦੀਆਂ ਠੱਗੀਆਂ, ਲੁੱਟਾਂ ਖੋਹਾਂ ਉਹ ਪੈਂਡਿੰਗ ਨੇਗੀਆਂ। ਔਰ ਇੱਕ ਪੈਟੀ ਅਫੈਂਸ, ਜਿਹਨੂੰ ਅਫੈਂਸ ਮੰਨ ਲਿਆ ਜਾਵੇ ਤੇ ਉਹਤੇ 24 ਘੰਟਿਆਂ 'ਚ ਕਾਰਵਾਈ ਹੁੰਦੀ ਆ। ਇੱਥੋਂ ਪਤਾ ਲੱਗਦਾਗਾ ਕਿ ਭਾਰਤੀ ਜਨਤਾ ਪਾਰਟੀ ਅੱਜ ਕੱਲ ਜਿਹੜੀ ਪੰਜਾਬ ਦੀ ਕਾਂਗਰਸ ਪਾਰਟੀ ਆ, ਜਿਹੜੀ ਪੰਜਾਬ ਦੀ ਕਾਂਗਰਸ ਪਾਰਟੀ ਆ, ਅੱਜ ਕੱਲ ਉਹ ਭਾਰਤੀ ਜਨਤਾ ਪਾਰਟੀ ਦੇ ਨਾਲ ਮਿਲ ਕੇ, ਉਹਦੇ ਨਾਲ ਆਪਣੇ ਪ੍ਰੇਮ ਸੰਬੰਧ ਗੂੜ੍ਹੇ ਕਰਕੇ ਅੱਜ ਕੱਲ ਉਹ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੇ ਖਿਲਾਫ ਝੂਠੇ ਫਰਜ਼ੀ ਮੁਕੱਦਮੇ ਦਰਜ ਕਰਾ ਰਹੀ ਆ। ਪਰ ਮੈਂ ਸਪਸ਼ਟ ਕਰਦਾ, ਬਿਲਕੁਲ ਡਰਨ ਵਾਲੇ ਨਹੀਂ ਹੈਗੇ, ਲੜਾਂਗੇ। ਜਦੋਂ ਮਰਜ਼ੀ ਆ ਕੇ, ਜਿਸ ਮਰਜ਼ੀ ਸਮੇਂ ਆ ਕੇ ਅਰੈਸਟ ਕਰ ਲੈਣ, ਅਸੀਂ ਰੈਡੀ ਆ। ਬਿਲਕੁਲ ਜੋ ਕਾਨੂੰਨ ਕਹੂਗਾ ਉਹਦੇ ਤਹਿਤ ਸਜ਼ਾ ਭੁਗਤਾਂਗੇ, ਪਰ ਲੇਕਿਨ ਸੱਚ ਬੋਲਣੋਂ ਨਹੀਂ ਡਰਦੇ।